ਆ ਹੁਣ ਇੱਕ ਨਵਾਂ ਜਿਹੜਾ ਬੰਦਾ ਵਾ ਚੋਣ ਇੱਥੇ ਭੇਜਿਆ ਵਾ ਰਾਜਾ ਵੜਿੰਗ, ਇਹਨਾਂ ਲੋਕਾਂ ਦੇ ਹੱਥ ਹੀ ਆ ਸਾਰਾ ਕੁਝ ਇਹਨਾਂ ਨੇ ਹੀ ਦੱਸ ਦੇਣਾ ਵਾ ਵੀ ਤੁਹਾਨੂੰ ਹੁਣ ਹਰ ਸਾਲ ਆਉਂਦੇ ਹੋ, ਕੋਈ ਨਵੀਂ ਆਈਟਮ ਲਿਆ ਕੇ ਸਾਡੇ ਵਿੱਚ ਛੱਡ ਦਿੰਦੇ ਹੋ, ਉੱਥੇ ਦਾ ਕਰ ਲਵੇ ਉਹਨੂੰ।
ਜੀ। ਹੂੰ ਸਾਹਮਣੇ।
ਇੱਥੇ ਤਾਂ ਬੱਸਾਂ ਨੂੰ ਬੋਡੀਆਂ ਲਵਾਉਣੀਆਂ ਸੀ ਜਦੋਂ ਰਾਜਾ ਜੀ ਮੰਤਰੀ ਸੀ, ਬੋਡੀਆਂ ਦਾ ਲਵਾਉਣ ਚਲੇ ਗਿਆ ਸੀ ਰਾਜਸਥਾਨ।
ਹੂੰ
ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਨਹੀਂ ਦਿੱਤਾ, ਇੱਥੇ ਬੋਡੀਆਂ ਨਹੀਂ ਲਵਾਈਆਂ। ਆ ਸਰਹੰਦ ਜਿੰਨੀਆਂ ਮਰਜ਼ੀ ਬਣਾ ਲਓ, ਲੋਕ ਉੱਥੋਂ ਆ ਕੇ ਲਵਾਉਂਦੇ ਆ। ਰਾਜਸਥਾਨ ਗਿਆ ਸੀਗਾ। ਇਹ ਜਦੋਂ ਆ ਟਰੱਕ ਬੱਸਾਂ ਦੀ ਬੋਡੀਆਂ ਦਾ ਹਿਸਾਬ ਲੈਣਾ ਨਾ, ਕਿਤੇ ਟਿਕਟ ਨਾ ਵਿੱਚ ਅੱਧ ਚ ਛੱਡ ਕੇ ਚੱਲ ਜਾਵੇ, ਧਿਆਨ ਰੱਖੋ।
ਤੇ ਪੱਪੀ ਸਾਹਿਬ ਗੱਲ ਕਰੀਏ ਪੱਪੀ ਸਾਹਿਬ ਗੱਲ ਕਰੀਏ ਤਾਂ ਕਾਫੀ ਜਿਹੜਾ ਸੋਸ਼ਲ ਮੀਡੀਆ ਤੇ ਸੋਸ਼ਲ ਮੀਡੀਆ ਤੇ
ਲੁਧਿਆਣੇ ਦੇ ਵਿੱਚ ਵਿਰੋਧ ਆਪੇ ਹੀ ਹੋਣਾ, ਇਹ ਜਨਤਾ ਵਾ, ਇਹ ਸਾਰਾ ਕੁਝ ਜਾਣਦੀ ਆ। ਇਹਨਾਂ ਦੀ ਵੋਟ ਚ ਇੰਨੀ ਤਾਕਤ ਆ ਨਾ, ਜਿਹਨੂੰ ਚਾਹਣ ਰਾਜ ਕਰਾ ਦੇਣ, ਜਿਹਨੂੰ ਚਾਹਣ ਭੁੰਜੇ ਸੁੱਟ ਦੇਣ। ਇਹ ਉਹੋ ਜਿਹੀ ਤਾਕਤ ਆ ਇਹਨਾਂ 'ਚ, ਜਨਤਾ 'ਚ। ਇਹ ਸਾਰਾ ਕੁਝ ਜਾਣਦੀ ਆ। ਹੁਣ ਬਹੁਤ ਦੇਰ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰ ਲਿਆ। ਅੱਜ ਕੱਲ੍ਹ ਦੇ ਬੱਚੇ ਸੋਸ਼ਲ ਮੀਡੀਆ ਤੇ ਸਾਰਾ ਕੁਝ ਦੇਖਦੇ ਆ ਵੀ ਕਿਹਨੇ ਸਾਡਾ ਕੰਮ ਕਰਨਾ, ਕਿਹਨੇ ਸਾਡਾ ਸਵਾਰਨਾ ਵਾ, ਇਹ ਸਾਰਾ ਕੁਝ ਜਾਣਦੇ ਆ।
ਪੱਪੀ ਸਾਹਿਬ ਗੱਲ ਕਰੀਏ ਸੋਸ਼ਲ ਮੀਡੀਆ ਤੇ ਕਾਫੀ ਚਰਚਾਵਾਂ ਸੀਗਾ, ਅਗਰ ਪੈਰਾਸ਼ੂਟ ਰਾਹੀਂ ਕੋਈ ਉਮੀਦਵਾਰ ਇੱਥੇ ਲਾਣਿਆ ਜਾਂਦਾ ਕਾਂਗਰਸ ਦਾ, ਉਹਨਾਂ ਦੇ ਵਰਕਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਆਪਾਂ ਸਾਥ ਨਹੀਂ ਦੇਵਾਂਗੇ, ਆਪਾਂ ਘਰੇ ਬਹਿਣਾ ਜ਼ਰੂਰ ਪਸੰਦ ਕਰਾਂਗੇ।
ਦੇਖੋ, ਇਹ ਕਾਂਗਰਸ ਦਾ ਕਲਚਰ ਬਣ ਚੁੱਕਿਆ ਹੋਇਆ।
ਜੀ।
ਦਸ ਜਨਪਦ ਦਾ ਜਿਹੜਾ ਜ਼ਿਆਦਾ ਚਹੇਤਾ ਵਾ ਉਹਨੂੰ ਟਿਕਟ ਮਿਲਦੀ ਆ, ਵਰਕਰ ਨੂੰ ਤਾਂ ਸਾਫ਼ ਹੀ ਕਰ ਦਿੰਦੇ ਆ, ਵਰਕਰ ਤਾਂ ਲੱਭਦੇ ਹੀ ਰਹਿੰਦੇ ਆ। ਆ ਬਿੱਟੂ ਨੇ ਜਾਣ ਤੋਂ ਪਹਿਲਾਂ ਕਾਰਪੋਰੇਸ਼ਨ ਨੂੰ ਸੰਗਲ ਲਾ ਕੇ ਤਾਲੇ ਲਾਉਣ ਲੱਗ ਪਿਆ, ਆਜ਼ਾਦੀ ਘੁਲਾਟੀਆ ਬਣ ਕੇ। ਤੀਜੇ ਦਿਨ ਮੋਦੀ ਤੇ ਅਮਿਤ ਸ਼ਾਹ ਦੀ ਟਿਕਟ ਲੈ ਕੇ ਸ਼ਤਾਬਦੀ ਚ ਵਾਪਸ ਆ ਗਿਆ ਦਿੱਲੀੋਂ।
ਹੂੰ
ਇਹਨਾਂ ਲੋਕਾਂ ਦੇ ਜਿਹੜੇ ਨਾਟਕ ਨੇ ਨਾ, ਇਹ ਸਾਰੇ ਜਾਣਦੇ ਆ। ਹੁਣ ਟੀਵੀਆਂ 'ਚ ਨਾਟਕ ਬੰਦ ਹੋ ਗਏ, ਕਾਂਗਰਸ, ਭਾਜਪਾ, ਅਕਾਲੀ ਦਲ ਕੋ ਨਾਟਕ ਹੀ ਰਹਿ ਗਏ।
ਅੱਛਾ ਗ- ਪੱਪੀ ਜੀ, ਇਹਨਾਂ ਕੋਲ ਲੁਧਿਆਣੇ ਦੇ ਵਿੱਚ ਇੰਨੇ ਚਿਹਰੇ ਸੀ, ਭਰਤ ਭੂਸ਼ਣ ਆਸ਼ੂ ਸੀ, ਸੰਜੇ ਤਲਵਾਰ ਸੀ, ਡਾਵਰ ਜੀ ਸੀ, ਪੰਡ ਜੀ, ਕੀ ਗੱਲ ਲੁਧਿਆਣੇ ਦੇ ਚਿਹਰੇ ਨਹੀਂ ਹੈਗੇ ਸੀ?
ਦੇਖੋ, ਲੁਧਿਆਣੇ ਨਾਲ ਇਹਨਾਂ ਨੇ ਹਮੇਸ਼ਾ ਲੋਕਾਂ ਨੂੰ ਤਾਂ ਐ ਸੋਚਿਆ ਹੋਇਆ ਵੀ ਜਿਹੜਾ ਕੁਝ ਅਸੀਂ ਕਹਾਂਗੇ ਉਹੀ ਕਰੂਗੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਬਾਨਵੇਂ ਮੈਂਬਰ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨੇ ਪਹਿਲਾਂ ਚੁਣ ਕੇ ਵਿਧਾਨ ਸਭਾ 'ਚ ਭੇਜੇ ਸੀ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਅੱਗੇ ਇਹਨਾਂ ਦਾ ਕੋਈ ਚਿਹਰਾ ਹੀ ਹੈ ਨਹੀਂਗਾ। ਜਿਹੜੇ ਦਸ ਬਾਰਾਂ ਰਹਿ ਗਏ, ਉਹ ਵੀ ਐਤਕੀ ਜਾਂਦੇ ਲੱਗਣੇ ਆ।
ਅੱਛਾ ਪੱਪੀ ਜੀ, ਦਾਖੇ ਹਲਕੇ ਦੇ ਵਿੱਚ ਦੌਰਾ ਕਰ ਰਹੇ ਹੋ, ਕਿੱਦਾਂ ਦਾ ਸਹਿਯੋਗ ਮਿਲ ਰਿਹਾ ਪਿੰਡਾਂ ਦੇ ਵਿੱਚ?
ਦੇਖੋ, ਕੰਗ ਸਾਹਿਬ ਦੀ ਜਿਹੜੀ, ਚਾਹੇ ਇਹਨਾਂ ਨੂੰ ਥੋੜੀਆਂ ਜਿਹੀਆਂ ਵੋਟਾਂ ਦੇ ਰਹਿ ਗਏ, ਐਮਐਲਏ ਨਹੀਂ, ਇਹ ਹਲਕਾ ਇੰਚਾਰਜ ਨੇ, ਮਿਹਨਤ ਕਰਦੇ ਆ। ਇਹ ਤਾਂ ਹਲਕਾ ਹੀ ਛੱਡ ਕੇ ਚਲੇ ਜਾਂਦੇ ਆ ਲੋਕ। ਜੇ ਇਹਨਾਂ ਨੂੰ ਬਾਈ ਚਾਂਸ ਜਨਤਾ ਕਿਤੇ ਥੋੜੀਆਂ ਜਿਹੀਆਂ ਵੋਟਾਂ ਦੇ ਰਹਿ ਜਵੇ, ਅਗਲੇ ਹਲਕੇ 'ਚ ਹੀ ਨਹੀਂ ਵੜਦੇ। ਆਪ ਖੜਾ ਵਾ ਕੰਗ ਸਾਹਿਬ, ਮੈਂ ਪਹਿਲਾਂ ਅੰਦਰ ਬੋਲਦੇ ਦੱਸਿਆ ਵੀ ਪਹਿਲੀ ਸ਼ਖਸੀਅਤ ਆ ਜਿਹਨੇ ਪਾਰਟੀ ਬਾਜੀ ਨਹੀਂ ਬਣਾਈ ਪਿੰਡਾਂ 'ਚ। ਨਹੀਂ ਤਾਂ ਇਹ ਅੱਗੇ ਕੀ ਕਰਦੇ ਸੀ? ਉਹ ਫਲਾਣਾ ਅਕਾਲੀ ਆ, ਉਹਨੂੰ ਚੱਕ ਕੇ ਦੋ ਸਾਲ ਦੋ ਕੇਸ ਪਾ ਕੇ ਅੰਦਰ ਭੇਜ ਦੋ, ਫਲਾਣਾ ਕਾਂਗਰਸੀ ਆ, ਉਹਦੇ ਤੇ ਤਿੰਨ ਕੇਸ ਪਾ ਕੇ। ਆ ਖੜਾ ਸ਼ਖਸੀਅਤ ਬਣਿਆ, ਕੰਮ ਵੀ ਕਰਦਾ। ਮੈਂ ਜਿੰਨੇ ਪਿੰਡਾਂ 'ਚ ਹੋ ਕੇ ਆਇਆ ਹਲਕਾ ਦਾਖਾ 'ਚ, ਮੈਨੂੰ ਇਸ ਗੱਲ ਦਾ ਮਾਣ ਹੁੰਦਾ ਦੱਸਦੇ ਵੀ ਹਰ ਪਿੰਡ ਵਾਲਾ ਕਹਿੰਦਾ ਵਾ ਵੀ ਇਹ ਸਾਡੇ ਦੁੱਖ ਸੁੱਖ ਚ ਆ ਕੇ ਖੜਦਾ। ਇਹੀ ਲੀਡਰ ਦੀ ਪਛਾਣ ਹੋਣੀ ਚਾਹੀਦੀ ਹੈ।
ਸਰ ਪੱਪੀ ਜੀ, ਇੱਕ ਤੁਹਾਡੇ ਬੇਟੇ ਵੱਲੋਂ ਮਾਮਲਾ ਦਰਜ ਕਰਾਇਆ ਗਿਆ ਹੈ ਲੁਧਿਆਣਾ ਸ਼ਿਮਲਾਪੁਰੀ ਥਾਣੇ ਇੱਕ ਯੂਟਿਊਬ ਦੇ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਸਾਡੀ ਪਾਰਟੀ ਦੇ ਪ੍ਰਤੀ, ਸਾਡੇ ਨੇਤਾ ਦੇ ਪ੍ਰਤੀ ਜਾਂ ਸਾਡੇ ਪ੍ਰਤੀ ਕੋਈ ਗਲਤ ਬਿਆਨੀ ਕਰੂਗਾ, ਉਹਦੇ ਨਾਲ ਉਹਦੀ ਗੱਲ ਦਾ ਉਹਨੂੰ ਉਸੇ ਤਰ੍ਹਾਂ ਜਵਾਬ ਦਿੱਤਾ ਜਾਊਗਾ।
ਇਲੈਕਸ਼ਨਾਂ ਦੇ ਕੋਲ ਆ ਕੇ ਕਿਉਂ ਇਹੋ ਜਿਹਾ ਜਿਹੜਾ ਕੀਤਾ ਜਾਂਦਾ ਹੈ ਜਾਂ ਨਾ?
ਰਾਜਨੀਤੀ।
ਰਾਜਨੀਤੀ ਇਹ ਆ ਵੀ ਜੇ ਕੋਈ ਬੰਦਾ ਆਪਣੇ ਹੱਥ ਦੇ ਵਿੱਚ ਫੜ ਕੇ ਮੋਬਾਈਲ ਨੂੰ ਕਿਸੇ ਦੇ ਬਾਰੇ ਗਲਤ ਬੋਲੂਗਾ, ਉਹਦਾ ਜਵਾਬ ਉਹਨੂੰ ਉੱਦਾਂ ਹੀ ਦਿੱਤਾ ਜਾਊਗਾ।
ਜੀ।
Thank you sir.